ਕਿ ਜਿਹੜੀ ਮੰਗ ਤੁਸੀਂ ਵੈਟਰਨਰੀ ਹਸਪੀਟਲ ਦੀ ਰੱਖੀ ਸੀ, ਉਹਦੇ ਵਾਸਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹ ਅੱਜ ਅਮਾਉਂਟ ਤੁਹਾਨੂੰ ਦੇ ਰਹੇ ਹੈਗੇ ਨੇ। ਉਹ ਕਿਰਪਾ ਕਰਕੇ ਆ ਕੇ ਆਪਣੀ ਅਮਾਉਂਟ ਆ ਜਿਹੜੀ ਉਹਨੂੰ ਲੈ ਲੈ। 10 ਲੱਖ ਰੁਪਇਆ ਜਿਹੜਾ ਮੰਗਿਆ ਸੀ ਕੱਲ੍ਹ, ਉਹ 10 ਹੀ ਦਿੱਤਾ ਜਾਵੇ।
ਆ ਚਿੱਠੀ ਆ ਗਈ, ਤੁਹਾਨੂੰ ਪੈਸਾ ਆ ਜਾਊਗਾ। ਠੀਕ ਹੈ ਜੀ, ਧੰਨਵਾਦ।
ਸਾਡੇ ਪਿੰਡ ਰਾਏ ਕੇ ਕਲਾਂ ਵਿਖੇ ਬਹੁਤ ਹੀ ਭਿਆਨਕ ਤੇ ਲਾਇਲਾਜ ਬਿਮਾਰੀ ਪਸ਼ੂਆਂ ਨੂੰ ਪਈ ਹੋਈ ਹੈ, ਜਿਸ ਨਾਲ ਦੁਧਾਰੂ ਪਸ਼ੂਆਂ ਦਾ ਲਗਾਤਾਰ ਮਰਨਾ ਜਾਰੀ ਹੈ। ਡਾਕਟਰ ਵੀ ਬਹੁਤ ਸਿਰਤੋੜ ਯਤਨ ਕਰ ਰਹੇ ਨੇ, ਲਗਾਤਾਰ ਟੀਮਾਂ ਕੋਸ਼ਿਸ਼ ਕਰ ਰਹੀਆਂ ਨੇ, ਪਰ ਹਾਲੇ ਕੋਈ ਸਮਝ ਤੋਂ ਬਾਹਰ ਦੀ ਗੱਲ ਹੈ। ਬਹੁਤ ਵੱਡਾ ਨੁਕਸਾਨ ਹੋਣ ਨਾਲ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੋਲੇ ਗੱਲ ਪਹੁੰਚੀ ਕਿ ਪਸ਼ੂ ਪਾਲਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਤਾਂ ਉਹ ਆਪਣਾ ਹਮਦਰਦੀ ਦਾ ਪ੍ਰਗਟਾਵਾ ਕਰਨ ਲਈ ਅੱਜ ਸਾਡੇ ਪਿੰਡ ਰਾਏ ਕੇ ਕਲਾਂ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਪਸ਼ੂ ਪਾਲਕਾਂ ਨਾਲ ਡੂੰਘੀ ਹਮਦਰਦੀ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਵੀ ਦਿੱਤਾ ਤੇ ਸਾਡੇ ਖਸਤਾ ਹੋ ਚੁੱਕੇ ਪਸ਼ੂ ਹਸਪਤਾਲ ਦੀ ਇਮਾਰਤ ਨੂੰ ਦੁਬਾਰਾ ਬਣਾਉਣ ਲਈ 10 ਲੱਖ ਰੁਪਏ ਦਾ ਚੈੱਕ ਮੌਕੇ ਤੇ ਹੀ ਦੇ ਕੇ ਗਏ, ਜੋ ਸਾਨੂੰ ਬੜਾ ਇੱਕ ਧਰਵਾਸੇ ਵਾਲੀ ਗੱਲ ਹੈ ਕਿ ਚੰਗੇ ਡਾਕਟਰ ਬੈਠਣਗੇ ਤੇ ਹਸਪਤਾਲ ਦੁਬਾਰਾ ਬਣਾਇਆ ਜਾਊਗਾ। ਅਸੀਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੀ ਟੀਮ ਵੱਲੋਂ, ਸਮੁੱਚੇ ਨਗਰ ਪੰਚਾਇਤ ਵੱਲੋਂ ਤੇ ਸਮੁੱਚੇ ਨਗਰ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਦੁੱਖ ਦੇ ਸਮੇਂ ਵਿੱਚ ਸਾਡੀ ਬਾਂਹ ਫੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਜੀ, ਪਿੰਡ ਰਾਏ ਕੇ ਕਲਾਂ ਵਿਖੇ ਜੋ ਮਹਾਂਮਾਰੀ ਚੱਲ ਰਹੀ ਹੈ ਜੀ ਪਸ਼ੂਆਂ ਦੀ, ਜੋ 200-250 ਪਸ਼ੂ ਦੀ ਮੌਤ ਹੋ ਚੁੱਕੀ ਹੈ, ਉਸ ਦੇ ਕਾਰਨ ਸਰਦਾਰ ਸੁਖਬੀਰ ਸਿੰਘ ਜੀ ਅਕਾਲੀ ਦਲ ਦੇ ਪ੍ਰਧਾਨ ਜੀ ਨੂੰ ਪਤਾ ਚੱਲਿਆ, ਉਹ ਪਿੰਡ ਵਿਖੇ ਆਏ ਜੀ, ਜੋ ਪਿੰਡ ਦੀ ਡਿਸਪੈਂਸਰੀ ਖਾਤਰ ਜੀ 10 ਲੱਖ ਰੁਪਈਆ ਪਿੰਡ ਦੇ ਸਰਪੰਚ ਨੂੰ ਦਿੱਤਾ, ਜੋ ਪਿੰਡ 'ਚ ਬਹੁਤ ਦੁੱਖ ਦੀ ਗੱਲ ਹੋਈ ਹੈ ਜੀ। ਪ੍ਰਧਾਨ ਸਾਹਿਬ ਜੀ ਨੇ ਬਹੁਤ ਦੁੱਖ ਪ੍ਰਗਟ ਕੀਤਾ ਜੀ। ਉਸ ਕਾਰਨ ਪਿੰਡ ਦੀ ਡਿਸਪੈਂਸਰੀ ਖਾਤਰ 10 ਲੱਖ ਰੁਪਈਆ ਆਪਦੇ ਫੰਡ ਚੋਂ ਉਹਨਾਂ ਨੇ ਪਿੰਡ ਦੇ ਸਰਪੰਚ ਸਾਹਿਬ ਜੀ ਨੂੰ ਦਿੱਤਾ। ਸਾਰੀ ਪੰਚਾਇਤ ਨੇ ਬਹੁਤ ਬਹੁਤ ਧੰਨਵਾਦ ਕੀਤਾ ਪ੍ਰਧਾਨ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ